ਹਾਂਜੀ ਹਾਂਜੀ ਇੱਕ ਸੁਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੁਰ ਸਿੰਘ ਦੀ ਜੋ, ਗੁਰਦਾਸਪੁਰ ਲੈਂਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਨਾ ਚੋਟੀ ਦੇ ਖਿਡਾਰੀ ਜਿਹੜੇ?
ਹਾਂਜੀ। ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ?
ਨਾਮ ਪਹਿਲਾ ਨਾਮ ਡੇਢ ਲੱਖ।
ਵੱਡੇ ਨਾਮ।
ਪਹਿਲਾ ਨਾਮ ਡੇਢ ਲੱਖ ਜੋ, ਦੂਜਾ ਇੱਕ ਪੱਚੀ ਜੋ। ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਇਸ ਤੋਂ ਇਲਾਵਾ ਵੀ ਅ, ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ?
ਨਹੀਂ ਨਹੀਂ, ਕਬੱਡੀ ਦੇ ਇਲਾਵਾ ਕੱਖ ਨਹੀਂ ਜੋ।
ਇਹ ਇੱਕ ਰੋਜ਼ਾ?
ਹਾਂਜੀ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ।
ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ?
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। ਉੱਨੀ ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਵੱਲ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ। ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ। ਟੂਰਨਾਮੈਂਟ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ। ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ, ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ ਉੱਨੀ ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਹਾਂ।
ਸਿਮਰਨ।
ਖਲੋ।
ਮਨ।
ਚੱਲ ਤੂੰ ਖਲੋ।
ਹਾਂਜੀ, ਅਮਨ ਸਿਮਰਨ ਜੀ, ਫਿਰ ਅ, ਅ, ਲੰਗਰ ਦੀ ਹੋਰ ਪਲੇਅਰਾਂ ਦੇ ਰਹਿਣ।